ਪਰਮ ਪਿਤਾ ਪ੍ਰਮਾਤਮਾ ਨੂੰ ਬਣਾ ਲਓ ਸੱਚਾ ਦੋਸਤ। ਪੂਜਨੀਕ ਗੁਰੂ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸੱਚੇ ਰੂਹਾਨੀ ਰਹਿਬਰ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਫਰਮਾਉਂਦੇ ਹਨ ਕਿ ਪਰਮ ਪਿਤਾ ਪਰਮਾਤਮਾ, ਅੱਲਾ, ਵਾਹਿਗੁਰੂ, ਗੋਡ, ਖੁਦਾ, ਰੱਬ ਹਰ ਜਗ੍ਹਾ ਮੌਜੂਦ ਹੈ। ਜਿੱਥੋਂ ਤੱਕ ਨਿਗਾਹ ਜਾਂਦੀ ਹੈ, ਜਿੱਥੋਂ ਤੱਕ ਨਿਗਾਹ ਨਹੀਂ ਜਾਂਦੀ, ਉਹ ਉੱਥੇ ਵੀ ਮੌਜੂਦ ਹੈ। ਇਨਸਾਨ ਦੀ ਫਿਤਰਤ ਹੈ ਕਿ ਉਹ ਜਾਣਨਾ ਚਾਹੁੰਦਾ ਹੈ ਕਿ ਪਰਮਾਤਮਾ ਦਾ ਰੰਗ ਕਿਹੋ ਜਿਹਾ ਹੈ, ਉਸ ਦਾ ਰੂਪ ਕਿਹੋ ਜਿਹਾ ਹੈ। ਉਂਝ ਤਾਂ ਪਰਮਾਤਮਾ ਦਾ ਕੋਈ ਰੰਗ ਰੂਪ ਨਹੀਂ ਹੁੰਦਾ। ਉਸ ਨੂੰ ਤੁਸੀਂ ਜਿੱਥੇ ਵੀ ਜਿਸ ਵੀ ਰੂਪ 'ਚ ਦੇਖਦੇ ਹੋ, ਉੱਥੇ ਉਹ ਨਜ਼ਰ ਆਉਂਦਾ ਹੈ। ਪੂਜਨੀਕ ਗੁਰੂ ਜੀ ਅੱਗੇ ਫਰਮਾਉਂਦੇ ਹਨ ਕਿ ਕਿਸੇ ਨੇ ਭਗਤ ਨੂੰ ਪੁੱਛਿਆ, ਤੇਰਾ ਗੁਰੂ ਕਿਹੋ ਜਿਹਾ ਹੈ? ਕੀ ਉਹ ਦੁੱਧ ਵਰਗਾ ਹੈ ਜਾਂ ਫਿਰ ਚੰਦਰਮਾ ਵਰਗਾ ਹੈ, ਸੂਰਜ ਵਰਗਾ, ਸ਼ਹਿਦ ਜਾਂ ਖੰਡ ਵਰਗਾ? ਪੂਜਨੀਕ ਗੁਰੂ ਜੀ ਫਰਮਾਉਂਦੇ ਹਨ ਕਿ ਉਸ ਭਗਤ ਨੇ ਉੱਤਰ ਦਿੱਤਾ ਕਿ ਮੇਰਾ ਗੁਰੂ ਤਾਂ ਗੁਰੂ ਵਰਗਾ ਹੈ, ਉਸ ਵਰਗਾ ਕੋਈ ਨਹੀਂ, ਉਸ ਦੀ ਤੁਲਨਾ ਕਿਸੇ ਨਾਲ ਨਹੀਂ ਕੀਤੀ ਜਾ ਸਕਦੀ। ਉਹ ਉਹਨਾਂ ਸਾਰਿਆਂ ਤੋਂ ਅਰਬਾਂ ਖਰਬਾਂ ਗੁਣਾ ਵੱਧ ਕੇ ਹੈ। ਉਸ ਦੀ ਜਿੰਦਾ ਤਸਵੀਰ ਹਰ ਜਗ੍ਹਾ ਹੁੰਦੀ ਹੈ। ਅਜਿਹੇ ਪਰਮ ਪਿਤਾ ਪਰਮਾਤਮਾ ਨੂੰ ਆਪਣਾ ਸੱਚਾ ਯਾਰ ਦੋਸਤ ਬਣਾਉਣਾ ਚਾਹੀਦਾ ਹੈ, ਕਿਉਂਕਿ ਦੁਨੀਆ ਦੀ ਯਾਰੀ ਮਿੱਤਰਤਾ ਸਿਰਫ ਮਤਲਬੀ ਤੇ ਗਰਜ਼ੀ ਹੈ। ਜਦੋਂ ਤੱਕ ਮਤਲਬ ਹੈ ਉਦੋਂ ਤੱਕ ਗੱਲ, ਤੇ ਜਦੋਂ ਤੱਕ ਮਤਲਬ ਨਿਕਲ ਗਿਆ ਤਾਂ ਮੂੰਹ ਫੇਰ ਲੈਂਦੇ ਹਨ। ਪੂਜਨੀਕ ਗੁਰੂ ਜੀ ਮਾਲਕ, ਅੱਲਾ, ਰਾਮ, ਪਰਮਾਤਮਾ, ਖੁਦਾ, ਗੋਡ, ਰੱਬ ਨੂੰ ਪਾਉਣ ਦਾ ਢੰਗ ਦੱਸਦਿਆਂ ਫਰਮਾਉਂਦੇ ਹਨ ਕਿ ਪਰਮਾਤਮਾ ਹੀ ਅਜਿਹਾ ਹੈ ਜੋ ਤੁਹਾਡੀ ਹਰ ਗਰਜ਼ ਨੂੰ ਪੂਰਾ ਕਰ ਸਕਦਾ ਹੈ, ਤੇ ਉਹ ਵੀ ਬਿਨਾਂ ਕਿਸੇ ਸਵਾਰਥ ਦੇ।
ਪਰਮਾਤਮਾ ਨੂੰ ਪ੍ਰਾਪਤ ਕਰਨ ਲਈ ਆਪਣੀ ਭਾਵਨਾ ਨੂੰ ਸ਼ੁੱਧ ਰੱਖੋ, ਵਿਚਾਰਾਂ ਦਾ ਸ਼ੁੱਧੀਕਰਨ ਕਰੋ, ਸੱਚੀ ਸ਼ਰਧਾ ਬਣਾ ਕੇ ਰੱਖੋ, ਦੂਜਿਆਂ ਦੇ ਦੁੱਖ ਦਰਦ ਨੂੰ ਦੂਰ ਕਰੋ। ਅਜਿਹਾ ਕਰਨ ਨਾਲ ਤੁਹਾਡੀਆਂ ਝੋਲੀਆਂ ਛੋਟੀਆਂ ਪੈ ਜਾਣਗੀਆਂ। ਦਿਖਾਵਾ ਨਾ ਕਰੋ। ਪਾਕ ਪਵਿੱਤਰ ਬਣਨ ਦਾ ਇੱਕੋ ਇੱਕ ਤਰੀਕਾ ਹੈ, ਰੂਹਾਨੀਅਤ 'ਚ ਆਓ, ਸੇਵਾ, ਸਿਮਰਨ ਤੇ ਪਰਹਿਤ ਦੇ ਕਾਰਜ ਕਰੋ, ਦੀਨਤਾ ਨਿਮਰਤਾ ਧਾਰਨ ਕਰੋ। ਇਸ ਨਾਲ ਤੁਸੀਂ ਮਾਲਕ ਦੇ ਕਰੀਬ ਹੁੰਦੇ ਜਾਓਗੇ ਤੇ ਪਰਮਾਤਮਾ ਦੀਆਂ ਖੁਸ਼ੀਆਂ ਬੇਮਿਸਾਲ ਪ੍ਰਾਪਤ ਕਰੋਗੇ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।